ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਵੀ ਨਾਮ ਦੀ ਗੱਲ ਕਰਦੇ ਨੇ 35 ਅੱਖਰੀ ਦੇ ਵਿੱਚ ਕਿ ਨੰਨਾ ਨਾਮ ਕੀ ਨਾਵ ਬਣਾਈ, ਕਹਿ ਰਵਿਦਾਸ ਚੜੋ ਰੇ ਭਾਈ। ਕਹਿੰਦੇ ਭਾਈ, ਇਹ ਜਿਹੜੀ ਕਿਸ਼ਤੀ ਹੈ, ਅੰਮ੍ਰਿਤ ਬਾਣੀ ਜਿਹੜੀ ਐਸੀ ਨਾਵ ਹੈ, ਜਿਹੜਾ ਇਸ ਨਾਮ ਦੀ ਕਿਸ਼ਤੀ ਦੇ ਸਵਾਰ ਹੁੰਦਾ ਹੈ, ਉਹ ਭਵ ਸਾਗਰ ਤੋਂ ਪਾਰ ਹੁੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸੰਤ ਰਾਮਾਨੰਦ ਮਹਾਰਾਜ ਜੀ ਦੀ ਰਚਨਾ ਸਰਵਣ ਕਰੀਏ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ।
ਇੱਕ ਤੇਰੇ ਨਾਮ ਬਿਨਾ ਮੇਰੇ ਸਤਿਗੁਰ ਜੀ, ਮੈਨੂੰ ਕੌਣ ਗਰੀਬ ਨੂੰ ਜਾਣਦਾ ਏ। ਤੇਰਾ ਨਾਂ ਲੈ ਕੇ ਅੰਗ ਪਾਰ ਜਾਵਾਂ, ਤੇ ਮੈਨੂੰ ਆਸਰਾ ਤੇਰੇ ਨਾਮ ਦਾ ਏ, ਤੇ ਮੈਨੂੰ ਆਸਰਾ ਤੇਰੇ ਨਾਮ ਦਾ ਏ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ।
ਧੰਨ ਗੁਰੂ ਰਵਿਦਾਸ ਕਿਹਾ, ਧੰਨ ਗੁਰੂ ਰਵਿਦਾਸ ਕਿਹਾ, ਭਜ ਕੇਵਲ ਨਾਮ ਆਧਾਰ। ਭੁੱਲਿਆ ਕਿਉਂ ਫਿਰਦਾ ਏ,
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਸੱਚੇ ਸਿਮਰਨ ਬਾਝੋਂ ਕੱਚਾ ਹੈ ਸੰਸਾਰ ਚ ਬੰਦਾ। ਸਿਮਰਨ ਭਗਤੀ ਸਦਕਾ ਕੱਟਦਾ ਗਲ ਚੋਂ ਜਮ ਦਾ ਫੰਦਾ।
ਸੱਚੇ ਸਿਮਰਨ ਬਾਝੋਂ ਕੱਚਾ ਹੈ ਸੰਸਾਰ ਚ ਬੰਦਾ। ਸਿਮਰਨ ਭਗਤੀ ਸਦਕਾ ਕੱਟਦਾ ਗਲ ਚੋਂ ਜਮ ਦਾ ਫੰਦਾ। ਪ੍ਰੇਮਾ ਭਗਤੀ ਕਰਕੇ, ਪ੍ਰੇਮਾ ਭਗਤੀ ਕਰਕੇ ਹੋ ਜਾ ਭਵ ਸਾਗਰ ਤੋਂ ਪਾਰ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਛਿਨ ਛਿਨ ਪਲ ਪਲ ਕਰਕੇ ਬੀਤਦਾ ਜਾਂਦਾ ਸਮਾਂ ਅਮੋਲਕ। ਸਤਿਗੁਰ ਤੋਂ ਨਾਮ ਲੈ ਕੇ ਭਰ ਲੈ ਤਨ ਮਨ ਜੀਵਨ ਗੋਲਕ। ਛਿਨ ਛਿਨ ਪਲ ਪਲ ਕਰਕੇ ਬੀਤਦਾ ਜਾਂਦਾ ਸਮਾਂ ਅਮੋਲਕ। ਸਤਿਗੁਰ ਤੋਂ ਨਾਮ ਲੈ ਕੇ ਭਰ ਲੈ ਤਨ ਮਨ ਜੀਵਨ ਗੋਲਕ। ਸੌਦਾ ਨਕਦੋ ਨਕਦੀ, ਸੌਦਾ ਨਕਦੋ ਨਕਦੀ, ਇੱਥੇ ਹੁੰਦਾ ਨਹੀਂ ਉਧਾਰ। ਭੁੱਲਿਆ ਕਿਉਂ ਫਿਰਦਾ ਏ,
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ, ਨਾਮ ਵਿਸਾਰ, ਨਾਮ ਵਿਸਾਰ। ਜੋ ਕਾਰਜ ਕਰਦਾ ਏ, ਸਾਰੇ ਕਾਰਜ ਨੇ ਝੂਠੇ, ਝੂਠੇ ਕਾਰਜ ਕਰਕੇ ਪੈਣਾ ਕੁਝ ਨਹੀਂ ਤੇਰੇ ਠੂਠੇ। ਜੋ ਕਾਰਜ ਕਰਦਾ ਏ, ਸਾਰੇ ਕਾਰਜ ਨੇ ਝੂਠੇ, ਝੂਠੇ ਕਾਰਜ ਕਰਕੇ ਰਹਿਣਾ ਕੁਝ ਨਹੀਂ ਤੇਰੇ ਝੂਠੇ। ਮੌਕਾ ਵਧੀਆ ਮਿਲਿਆ, ਮੌਕਾ ਵਧੀਆ ਮਿਲਿਆ, ਕਰ ਲੈ ਸੰਤਾਂ ਵਾਲੀ ਕਾਰ, ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ? ਨਾਮ ਵਿਸਾਰ, ਨਾਮ ਵਿਸਾਰ। ਗਲ ਚੈਨੀਆਂ ਪਾ ਫਿਰਦਾ, ਹੱਥਾਂ ਦੇ ਵਿੱਚ ਛਾਪਾਂ ਛੱਲੇ। ਛੱਡ ਬਹੁਤੀਆਂ ਸੋਚਾਂ ਨੂੰ, ਸਿੱਖਿਆ ਗੁਰਾਂ ਦੀ ਮੰਨ ਲੈ ਪੱਲੇ। ਗਲ ਚੈਨੀਆਂ ਪਾ ਫਿਰਦਾ, ਹੱਥਾਂ ਦੇ ਵਿੱਚ ਛਾਪਾਂ ਛੱਲੇ। ਛੱਡ ਬਹੁਤੀਆਂ ਸੋਚਾਂ ਨੂੰ, ਸਿੱਖਿਆ ਗੁਰਾਂ ਦੀ ਮੰਨ ਲੈ ਪੱਲੇ। ਰਾਮ ਨੇ ਕੇਵਲੀ ਨਾਮ ਦੀ ਪਾ, ਰਾਮ ਨੇ ਕੇਵਲੀ ਨਾਮ ਦੀ ਪਾ, ਸ਼ੋਭਾ ਹੋਵੇ ਵਿੱਚ ਸੰਸਾਰ। ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ, ਨਾਮ ਵਿਸਾਰ।
ਧੰਨ ਗੁਰੂ ਰਵਿਦਾਸ ਕਿਹਾ, ਧੰਨ ਗੁਰੂ ਰਵਿਦਾਸ ਕਿਹਾ, ਚੱਲ ਕੇਵਲ ਨਾਮ ਆਧਾਰ। ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ, ਨਾਮ ਵਿਸਾਰ।
ਭੁੱਲਿਆ ਕਿਉਂ ਫਿਰਦਾ ਏ?
ਨਾਮ ਵਿਸਾਰ,
ਨਾਮ ਵਿਸਾਰ।
ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਨਾਮ ਦੀ ਗੱਲ ਬਾਣੀ ਅੰਦਰ ਕੀਤੀ ਹੈ ਕਿ ਸਤਯੁਗ ਸਤ ਤ੍ਰੇਤਾ ਜੁਗੀ, ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿਨੇ, ਕਲ ਕੇਵਲ ਨਾਮ ਆਧਾਰ। ਇਹ ਕਲਯੁਗ ਦਾ ਸਮਾਂ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਸਿਮਰਨ ਕਰਨਾ ਵੀ ਬਹੁਤ ਜ਼ਰੂਰੀ ਹੈ। ਗੁਰੂ ਰਵਿਦਾਸ ਮਹਾਰਾਜ ਜੀ ਨੇ ਇਕੱਲਾ ਬਾਣੀ ਦੇ ਅੰਦਰ ਸਿਮਰਨ ਕਰਨ ਦੀ ਗੱਲ ਨਹੀਂ ਕੀਤੀ ਕਿ ਇਕੱਲਾ ਸਿਮਰਨ ਹੀ ਕਰੀ ਜਾਓ, ਇਕੱਲੀ ਬੰਦਗੀ ਕਰੀ ਜਾਓ। ਉਹਨਾਂ ਨੇ ਪੜ੍ਹਨ ਦੀ ਗੱਲ ਵੀ ਕੀਤੀ ਹੈ ਕਿ ਆਪਣੇ ਭਾਈ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਪੜ੍ਹਾਓ। ਜੇ ਬਾਬਾ ਸਾਹਿਬ ਨੇ ਕਿਹਾ ਹੈ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਗੁਰੂ ਰਵਿਦਾਸ ਮਹਾਰਾਜ ਇਹ ਬਾਣੀ ਅੰਦਰ ਪਹਿਲਾਂ ਉਚਾਰਨ ਕਰਕੇ ਗਏ ਨੇ 600 ਸਾਲ ਪਹਿਲਾਂ। ਜੇ ਬਾਬਾ ਸਾਹਿਬ ਨੇ ਕਿਹਾ ਹੈ ਕਿ ਪੜ੍ਹੋ, ਗੁਰੂ ਰਵਿਦਾਸ ਮਹਾਰਾਜ ਬਾਣੀ ਅੰਦਰ ਉਚਾਰਨ ਕਰਦੇ ਨੇ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ, ਸਤ ਵਿਦਿਆ ਕੋ ਪੜ੍ਹੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਅਜਾਨ। ਜੇ ਬਾਬਾ ਸਾਹਿਬ ਨੇ ਕਿਹਾ ਹੈ ਕਿ ਜੁੜੋ, ਗੁਰੂ ਰਵਿਦਾਸ ਮਹਾਰਾਜ ਬਾਣੀ ਅੰਦਰ ਉਚਾਰਨ ਕਰਕੇ ਗਏ ਨੇ ਕਿ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਕਹਿੰਦੇ ਭਾਈ ਆਪਸ ਵਿੱਚ ਸਾਨੂੰ ਮਧੂ ਦੀਆਂ ਮੱਖੀਆਂ ਦੀ ਉਹਨਾਂ ਨੇ ਉਦਾਹਰਨ ਦੇ ਕੇ ਸਮਝਾਇਆ ਕਿ ਆਪਸ ਵਿੱਚ ਸਾਨੂੰ ਪਿਆਰ ਦੇ ਨਾਲ, ਇਤਫਾਕ ਦੇ ਨਾਲ ਰਲ ਕੇ ਬੈਠਣਾ ਚਾਹੀਦਾ, ਨਾਲ ਰਲ ਕੇ ਰਹਿਣਾ ਚਾਹੀਦਾ ਹੈ। ਬਾਬਾ ਅਮਰਜੀਤ ਰਵਿਦਾਸੀਆ ਜੀ ਜਿਹੜੇ ਪੂਰੇ ਭਾਰਤ ਵਿੱਚ ਸਤਿਗੁਰਾਂ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਅੱਜ ਉਹਨਾਂ ਨੇ ਇਹ ਲਾਈਵ ਪ੍ਰੋਗਰਾਮ ਕੀਤਾ ਹੈ, ਬਹੁਤ ਸਾਰੀਆਂ ਸੰਗਤਾਂ ਦੇਖ ਰਹੀਆਂ ਹਨ। ਸੋ ਬਾਬਾ ਅਮਰਜੀਤ ਰਵਿਦਾਸੀਆ, ਜਿਨ੍ਹਾਂ ਪਾਸੋਂ ਆਪ ਸਭ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤ ਬਾਣੀ ਵੀ ਸਰਵਣ ਕੀਤੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇੱਕ ਰਚਨਾ ਸਰਵਣ ਕਰੀਏ ਸਾਡੇ ਫਾਦਰ ਸਾਹਿਬ ਮੰਗਲ ਰਾਏਪੁਰੀ ਦੀ ਕਲਮ ਤੋਂ ਲਿਖੀ ਹੋਈ ਕਿ ਅਸੀਂ ਪੂਜਿਆ ਬੜੀਆਂ ਥਾਵਾਂ ਨੂੰ, ਨਾਲੇ ਮੜ੍ਹੀਆਂ ਤੇ ਮਸਾਣਾਂ ਨੂੰ, ਸਤਿਗੁਰਾਂ ਨੇ ਖੰਡਨ ਕਰ ਦਿੱਤਾ, ਛੱਡੋ ਸਭ ਅੰਧ ਵਿਸ਼ਵਾਸ ਨੂੰ। ਜੇ ਸੁੱਖ ਜ਼ਿੰਦਗੀ ਦੇ ਲੈਣੇ ਭੁੱਲਿਓ ਨਾ ਗੁਰੂ ਰਵਿਦਾਸ ਨੂੰ, ਜੇ ਸੁੱਖ ਜ਼ਿੰਦਗੀ ਦੇ ਲੈਣੇ ਤੁਸੀਂ ਪੜ੍ਹ ਲਓ ਬਾਬਾ ਸਾਹਿਬ ਨੂੰ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਗਿਆਨ ਤੋਂ ਬਗੈਰ ਕਦੀ ਸਾਡੇ ਜ਼ਿੰਦਗੀ ਦੇ ਵਿੱਚ ਰੋਸ਼ਨੀ ਨਹੀਂ ਹੋ ਸਕਦੀ, ਇਸ ਕਰਕੇ ਗਿਆਨਵਾਨ ਬਣੋ। ਅਗਿਆਨਤਾ ਜਿਹੜੀ ਹਰ ਇੱਕ ਬਿਮਾਰੀ ਦੀ ਜੜ੍ਹ ਹੈ ਅਗਿਆਨਤਾ। ਅਗਿਆਨਤਾ ਨੂੰ ਦੂਰ ਭਜਾਓ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹਰੇਕ ਮੰਚ ਤੋਂ ਵਿੱਦਿਆ ਦੀ ਗੱਲ ਜ਼ਰੂਰ ਕਰਦੇ ਹਾਂ, ਕਿਉਂਕਿ ਸਾਡੇ ਰਹਿਬਰਾਂ ਨੇ ਸਾਨੂੰ ਮੈਸੇਜ, ਸਾਨੂੰ ਸੁਨੇਹਾ ਇਹ ਦਿੱਤਾ ਹੈ ਕਿ ਭਾਈ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਸੋ ਆਓ, ਅਸੀਂ ਜਿੱਥੇ ਮਰਜ਼ੀ ਮੱਥੇ ਟੇਕ ਲਈਏ, ਪਰ ਜਿਹੜਾ ਸਾਡਾ ਪਾਰ ਉਤਾਰਾ ਹੈ ਉਹ ਗੁਰੂ ਰਵਿਦਾਸ ਮਹਾਰਾਜ ਦੇ ਦਰਬਾਰ ਤੇ ਹੋਣਾ ਹੈ। ਤੇ ਬਾਬਾ ਸਾਹਿਬ ਨੂੰ ਪੜ੍ਹਨ ਤੋਂ ਬਗੈਰ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਬਾਬਾ ਸਾਹਿਬ ਨੂੰ ਵੱਧ ਤੋਂ ਵੱਧ ਪੜ੍ਹੋ। ਉਹਨਾਂ ਨੇ ਕੀ, ਦੇਖੋ, ਬਾਬਾ ਸਾਹਿਬ ਦਾ ਜੀਵਨ ਪੜ੍ਹ ਕੇ ਦੇਖ ਲਓ, ਉਹਨਾਂ ਨੂੰ ਸਕੂਲ ਦੇ ਵਿੱਚ ਪੜ੍ਹਨ ਦਾ ਅਧਿਕਾਰ ਸੀ, ਲੇਕਿਨ ਕਲਾਸ ਦੇ ਵਿੱਚ ਬੈਠਣ ਦਾ ਅਧਿਕਾਰ ਨਹੀਂ ਸੀ। ਅੱਜ ਬਾਬਾ ਸਾਹਿਬ ਦੀ ਬਦੌਲਤ, ਕਿਉਂਕਿ ਲੱਥਣਾ ਨਹੀਂ ਸਰੀਰ ਤੋਂ ਕਰਜ਼ਾ ਡਿਗਰੀਆਂ ਵਾਲੇ ਬਾਬਾ ਸਾਹਿਬ ਦਾ, ਉਹਨਾਂ ਨੇ 32 ਡਿਗਰੀਆਂ ਪ੍ਰਾਪਤ ਕੀਤੀਆਂ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਨਾਂ ਨੇ ਡਿਗਰੀ ਲਈ ਕਿਹੜੀ ਹੈ। ਤੇ ਅੱਜ ਉਹਨਾਂ ਦੀ ਬਦੌਲਤ, ਗੁਰੂ ਰਵਿਦਾਸ ਮਹਾਰਾਜ ਦੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਸਾਡੇ ਬੱਚੇ, ਜਿੱਥੇ ਬਾਬਾ ਸਾਹਿਬ ਨੂੰ ਸਕੂਲ ਦੇ ਵਿੱਚ, ਕਲਾਸ ਦੇ ਵਿੱਚੋਂ ਬਾਹਰ ਬਿਠਾ ਲਿਆ ਜਾਂਦਾ ਸੀ, ਉਹ ਅੱਜ ਤੱਕ ਉਹਨਾਂ ਜਿੰਨਾ ਕੋਈ ਪੜ੍ਹਿਆ ਲਿਖਿਆ ਦੁਨੀਆ ਦੇ ਵਿੱਚ ਨਹੀਂ ਹੈ। ਇਹ ਹਕੀਕਤ ਹੈ, ਇੱਕ ਰਿਕਾਰਡ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਬਦੌਲਤ ਸਾਡੇ ਬੱਚੇ ਅੱਜ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ ਡਿਗਰੀਆਂ ਪ੍ਰਾਪਤ ਕਰ ਰਹੇ ਨੇ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰ ਰਹੇ ਨੇ। ਇਹ ਗੁਰੂ ਰਵਿਦਾਸ ਮਹਾਰਾਜ ਦੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਕਿਰਪਾ ਹੈ। ਗੁਰੂ ਰਵਿਦਾਸ ਮਹਾਰਾਜ ਤੋਂ ਪਹਿਲਾਂ ਅਤੇ ਬਾਅਦ ਦੇ ਵਿੱਚ ਬਹੁਤ ਸਾਰੇ ਗੁਰੂ ਪੀਰ ਪੈਗੰਬਰ ਔਲੀਏ ਆਏ, ਪਰ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਦੋ ਰਹਿਬਰ ਮਸੀਹੇ ਜਿਨ੍ਹਾਂ ਕੀਤੀ ਉੱਚੀ ਸ਼ਾਨ, ਇੱਕ ਗੁਰੂ ਰਵਿਦਾਸ, ਦੂਜਾ ਭੀਮ ਜੀ ਮਹਾਨ। ਇੱਕ ਧਾਰਮਿਕ ਆਗੂ, ਦੂਜਾ ਰਾਜਨੀਤੀ ਵਾਲਾ। ਇਹਨਾਂ ਦੋਨਾਂ ਨੇ ਹੀ ਕੀਤਾ ਸਾਡੇ ਜੀਵਨ 'ਚ ਉਜਾਲਾ। ਇੱਕ ਲਿਖ ਗਿਆ ਬਾਣੀ, ਇੱਕ ਨੇ ਲਿਖਿਆ ਭਾਰਤ ਦਾ ਸੰਵਿਧਾਨ। ਦੋ ਰਹਿਬਰ ਮਸੀਹੇ ਜਿਨ੍ਹਾਂ ਕੀਤੀ ਉੱਚੀ ਸ਼ਾਨ। ਆਓ, ਸਾਡੇ ਫਾਦਰ ਸਾਹਿਬ ਮੰਗਲ ਰਾਏਪੁਰੀ ਦੀ ਕਲਮ ਤੋਂ ਲਿਖੀ ਹੋਈ ਰਚਨਾ ਸਰਵਣ ਕਰੀਏ। ਅਸੀਂ ਪੂਜਿਆ ਬੜੀਆਂ ਥਾਵਾਂ ਨੂੰ, ਨਾਲੇ ਮੜ੍ਹੀਆਂ ਤੇ ਮਸਾਣਾਂ ਨੂੰ।
ਅਸੀਂ ਪੂਜਿਆ ਬੜੀਆਂ ਥਾਵਾਂ ਨੂੰ, ਨਾਲੇ ਮੜ੍ਹੀਆਂ ਤੇ ਮਸਾਣਾਂ ਨੂੰ। ਅਸੀਂ ਪੂਜਿਆ ਬੜੀਆਂ ਥਾਵਾਂ ਨੂੰ, ਨਾਲੇ ਮੜ੍ਹੀਆਂ ਤੇ ਮਸਾਣਾਂ ਨੂੰ। ਸਤਿਗੁਰਾਂ ਨੇ ਖਤਮ ਕਰ ਦਿੱਤਾ, ਸਤਿਗੁਰਾਂ ਨੇ ਖਤਮ ਕਰ ਦਿੱਤਾ, ਛੱਡੋ ਸਭ ਅੰਧ ਵਿਸ਼ਵਾਸ ਨੂੰ। ਇਹ ਸੁੱਖ ਜ਼ਿੰਦਗੀ ਦੇ ਲੈਣੇ,
ਗੁਰੂ ਰਵਿਦਾਸ ਨੂੰ।
ਇਹ ਸੁੱਖ ਜ਼ਿੰਦਗੀ ਦੇ ਲੈਣੇ,
ਪੜ੍ਹ ਲਓ ਬਾਬਾ ਸਾਹਿਬ ਨੂੰ।
ਇਹ ਸੁੱਖ ਜ਼ਿੰਦਗੀ ਦੇ ਲੈਣੇ, ਲਿਓ ਨਾਮ ਗੁਰੂ ਰਵਿਦਾਸ ਨੂੰ।
ਕੰਨਾਂ ਵਿੱਚ ਸਿੱਕੇ ਪਾਉਂਦੇ ਸੀ, ਕੰਨਾਂ ਵਿੱਚ ਸਿੱਕੇ ਪਾਉਂਦੇ ਸੀ, ਕੰਨਾਂ ਵਿੱਚ ਸਿੱਕੇ ਪਾਉਂਦੇ ਸੀ।
ਉਹਦੇ ਵਿਸ਼ਵਾਸ ਨੂੰ, ਜੇ ਸੁੱਖ ਜ਼ਿੰਦਗੀ ਦੇ ਲੈਣੇ,
ਭੁੱਲਿਓ ਨਾ ਗੁਰੂ ਰਵਿਦਾਸ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ, ਤੁਸੀਂ ਪੜ੍ਹ ਲਓ ਬਾਬਾ ਸਾਹਿਬ ਨੂੰ। ਉਹ ਸਾਥੀ ਦੁਖੀ ਗਰੀਬਾਂ ਦਾ ਜਿਨ ਕੌਮ ਦੇ ਦੁੱਖ ਵੰਡਾਏ ਨੇ।
ਵੰਡਾਏ ਨੇ, ਜਿਨ ਕੌਮ ਦੇ ਦੁੱਖ ਵੰਡਾਏ ਨੇ।
ਸਾਡੇ ਲਈ ਕੰਧਾਂ ਚੀਰ ਦਿੱਤਾ, ਕਹਿਰਾਂ ਦੇ ਪਰਬਤ ਢਾਏ ਨੇ।
ਪਰਬਤ ਢਾਏ ਨੇ, ਕਹਿਰਾਂ ਦੇ ਪਰਬਤ ਢਾਏ ਨੇ।
ਸਾਡੇ ਲਈ ਕੰਧਾਂ ਚੀਰ ਦਿੱਤਾ, ਕਹਿਰਾਂ ਦੇ ਪਰਬਤ ਢਾਏ ਨੇ।
ਕਹਿਰਾਂ ਦੇ ਪਰਬਤ ਢਾਏ ਨੇ, ਕਹਿਰਾਂ ਦੇ ਪਰਬਤ ਢਾਏ ਨੇ।
ਸਭ ਕਾਇ ਜਾਚੇ ਛੱਡ ਕੇ, ਸਭ ਕਾਇ ਜਾਚੇ ਛੱਡ ਕੇ, ਦੁੱਖ ਦੱਸੋ ਆਪਣੇ ਬਾਪ ਨੂੰ, ਜੇ ਸੁੱਖ ਜ਼ਿੰਦਗੀ ਦੇ ਲੈਣੇ,
ਭੁੱਲਿਓ ਨਾ ਗੁਰੂ ਰਵਿਦਾਸ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ, ਤੁਸੀਂ ਪੜ੍ਹ ਲਓ ਬਾਬਾ ਸਾਹਿਬ ਨੂੰ। ਸਤਿਗੁਰਾਂ ਸਿਕੰਦਰ ਲੋਧੀ ਨੂੰ ਸੀ ਆਪਣਾ ਹੁਕਮ ਸੁਣਾ ਦਿੱਤਾ।
ਹੁਕਮ ਸੁਣਾ ਦਿੱਤਾ ਸੀ, ਆਪਣਾ ਹੁਕਮ ਸੁਣਾ ਦਿੱਤਾ।
ਬਲਰਾਜ ਭਾਗਤੀ ਕਹਿ ਕੇ ਜਿਸਨੇ ਇਨਕਲਾਬ ਲਿਆ ਦਿੱਤਾ।
ਇਨਕਲਾਬ ਲਿਆ ਦਿੱਤਾ, ਜਿਨੇ ਇਨਕਲਾਬ ਲਿਆ ਦਿੱਤਾ।
ਬਲਰਾਜ ਭਾਗਤੀ ਕਹਿ ਕੇ ਜਿਸਨੇ ਇਨਕਲਾਬ ਲਿਆ ਦਿੱਤਾ।
ਇਨਕਲਾਬ ਲਿਆ ਦਿੱਤਾ, ਜਿਨੇ ਇਨਕਲਾਬ ਲਿਆ ਦਿੱਤਾ।
ਰਾਏਪੁਰੀ ਪਕੜ ਲੈ ਦਿੱਤੇ, ਰਾਏਪੁਰੀ ਪਕੜ ਲੈ ਦਿੱਤੇ, ਤੇ ਪਰਾ ਹੱਥ ਸਮਾਜ ਨੂੰ, ਜੇ ਸੁੱਖ ਜ਼ਿੰਦਗੀ ਦੇ ਲੈਣੇ,
ਭੁੱਲਿਓ ਨਾ ਗੁਰੂ ਰਵਿਦਾਸ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ,
ਪੜ੍ਹ ਲਓ ਬਾਬਾ ਸਾਹਿਬ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ,
ਭੁੱਲਿਓ ਨਾ ਗੁਰੂ ਰਵਿਦਾਸ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ,
ਪੜ੍ਹ ਲਓ ਬਾਬਾ ਸਾਹਿਬ ਨੂੰ।
ਜੇ ਸੁੱਖ ਜ਼ਿੰਦਗੀ ਦੇ ਲੈਣੇ,
ਭੁੱਲਿਓ ਨਾ ਗੁਰੂ ਰਵਿਦਾਸ ਨੂੰ।
ਹੋਰ ਸਭੇ ਢਾਈਆਂ।
ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕਿਉਂ ਪੂਜਣਾ ਚਾਹੀਦਾ?
ਤੇਰੇ ਦਰ ਤੇ ਸਕੂਨ ਮਿਲੇ ਵਾਹਿਗੁਰੂ।
ਕਿਉਂਕਿ
ਹੋਰ ਸਭੇ ਢਾਈਆਂ ਢੇਰੀਆਂ ਢੇਰੀਆਂ।
ਕਿਉਂਕਿ ਦੂਰ ਹੀ ਕੋਰਟ ਕਚਹਿਰੀਆਂ ਤੋਂ ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਜ਼ੁਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਦਿੰਦਾ ਕੋਈ ਨਾ ਮੱਤ ਲਤਾੜਿਆਂ ਨੂੰ, ਨਾ ਹੀ ਜ਼ਿੰਦਗੀ ਜਿਉਣ ਦਾ ਚੱਜ ਹੁੰਦਾ। ਇਹਨਾਂ ਪੱਗਾਂ, ਦੁਪੱਟਿਆਂ, ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਤੇ ਛੱਜ ਹੁੰਦਾ। ਹੁੰਦਾ ਜ਼ਿਕਰ ਨਾ ਕਿਸੇ ਤਾਰੀਖ ਅੰਦਰ, ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ। ਸਾਡਾ ਨਾਮ ਨਿਸ਼ਾਨ ਨਾ ਕਿਤੇ ਹੁੰਦਾ, ਜੇ ਨਾ ਜੱਗ ਤੇ ਗੁਰੂ ਰਵਿਦਾਸ ਹੁੰਦਾ। ਸਿੱਕਾ ਅੱਜ ਵੀ ਕੰਨਾਂ ਦੇ ਵਿੱਚ ਪੈਂਦਾ, ਜੇ ਨਾ ਜੱਗ ਤੇ ਬਾਬਾ ਸਾਹਿਬ ਹੁੰਦਾ।
ਸਪੀਕਰ ਬੰਦ ਕਰ ਦਿਓ, ਡਾਕਟਰ ਜੇਬ ਸੇ ਲੈ।
ਬੰਦ ਹੀ ਕਰੋ, ਕਰਤਾ ਕਰਤਾ।